ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇ ਵਿਰਲੇ ਸੰਸਾਰ ਵਿੱਚ ਦਰਸ਼ਨ ਜੋਤ ਪਤੰਗ ਮਿਲੰਦੇ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਜਿਹੜੇ ਗੁਰੂ ਦੀ ਜੋਤ ਦੇ ਦਰਸ਼ਨ ਕਰਨ ਲਈ ਪਤੰਗ ਵਾਂਗ ਪ੍ਰੇਮ ਕਰਕੇ ਮਿਲਦੇ ਹਨ, ਉਹ ਸੰਸਾਰ ਵਿੱਚ ਵਿਰਲੇ ਹਨ। ਤੇ ਵਿਰਲੇ ਸੰਸਾਰ ਵਿੱਚ ਦਰਸ਼ਨ ਜੋਤ ਪਤੰਗ ਮਿਲੰਦੇ। ਉਹ ਗੁਰੂ ਕੇ ਸਿੱਖ ਵਿਰਲੇ ਨੇ ਜਿਹੜੇ ਗੁਰੂ ਦੀ ਜੋਤ ਦੇ ਦਰਸ਼ਨ ਕਰਨ ਲਈ ਪਤੰਗ ਵਾਂਗ ਪ੍ਰੇਮ ਕਰਕੇ ਮਿਲਦੇ ਹਨ, ਉਹ ਸੰਸਾਰ ਵਿੱਚ ਵਿਰਲੇ ਹਨ। ਪਤੰਗ ਦੀ ਤਰ੍ਹਾਂ ਪਤੰਗਾ ਲਾਈਟ ਦੇ ਦੁਆਲੇ ਦੁਆਲੇ ਘੁੰਮਦਾ, ਲਾਈਟ ਨੂੰ ਦੇਖਦਾ, ਭਾਵੇਂ ਕਿ ਉਸੇ ਲਾਈਟ ਦੇ ਕਰਕੇ ਉਹ ਆਪਣਾ ਆਪ ਕੁਰਬਾਨ ਕਰ ਦਿੰਦਾ, ਪਰ ਉਹ ਲਾਈਟ ਦੀ ਪ੍ਰੀਤੀ ਨਹੀਂ ਛੱਡਦਾ, ਪ੍ਰੇਮ ਨਹੀਂ ਛੱਡਦਾ। ਪਤੰਗਾ ਜਿਹੜਾ ਹੈ ਉਹ ਰੋਸ਼ਨੀ ਦੇ ਦੁਆਲੇ ਘੁੰਮਦਾ ਆ। ਤੇ ਇਸੇ ਤਰ੍ਹਾਂ ਜਿਹੜੇ ਗੁਰੂ ਕੇ ਸਿੱਖ ਨੇ, ਗੁਰੂ ਦੇ ਦਰਸ਼ਨ ਦੀਦਾਰੇ ਕਰਦੇ ਨੇ, ਪਤੰਗੇ ਦੀ ਤਰ੍ਹਾਂ ਪਤੰਗ ਵਾਂਗ ਪ੍ਰੇਮ ਕਰਕੇ ਮਿਲਦੇ ਹਨ, ਉਹ ਸੰਸਾਰ ਦੇ ਵਿੱਚ ਵਿਰਲੇ ਹਨ, ਵਿਰਲੇ ਹੀ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਜਿਹੜੇ ਗੁਰੂ ਦੀ ਜੋਤ ਦੇ ਦਰਸ਼ਨ ਕਰਨ ਲਈ ਪਤੰਗ ਵਾਂਗ ਪ੍ਰੇਮ ਕਰਦੇ ਨੇ, ਉਹ ਵਿਰਲੇ ਹਨ, ਵਿਰਲੇ ਹੀ। ਜਿਉ ਮੀਨਾ ਬਿਨ ਪਾਣੀਐ ਕਿਉ ਦਰਸ਼ਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕ ਬੇਧਿਆ ਸਨਮੁਖ ਉਠ ਧਾਵੈ। ਇਸੇ ਤਰ੍ਹਾਂ ਫਰਮਾਨ ਕਰਦੇ ਨੇ ਕਿ ਇਸੇ ਤਰ੍ਹਾਂ ਪਤੰਗਾ ਜਿਹੜਾ ਹੈ ਨਾ, ਪਤੰਗਾ ਜਿਹੜਾ ਆ ਉਹ ਲਾਈਟ ਦੇ ਦੁਆਲੇ, ਲਾਈਟ ਦੇ ਦੁਆਲੇ ਘੁੰਮਦਾ ਘੁੰਮਦਾ ਆਪਣਾ ਆਪ ਕੁਰਬਾਨ ਕਰ ਦਿੰਦਾ, ਆਪਣਾ ਆਪ ਕੁਰਬਾਨ। ਤੇ ਐਸੇ ਗੁਰਸਿੱਖ ਜਿਹੜੇ ਨੇ ਉਹ ਗੁਰੂ ਦੇ ਦਰਸ਼ਨ ਦੀਦਾਰੇ ਕਰਦੇ ਨੇ, ਗੁਰੂ ਦੇ ਦਰਸ਼ਨ ਦੀਦਾਰੇ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ। ਤੇ ਐਸੇ ਹੈ, ਪਰ ਭਾਈ ਗੁਰਦਾਸ ਜੀ ਕਹਿੰਦੇ ਉਹ ਵਿਰਲੇ ਹੀ ਸਿੱਖ ਨੇ, ਵਿਰਲੇ ਹੀ, ਬਹੁਤੇ ਨਹੀਂ, ਸੰਸਾਰ ਦੇ ਅੰਦਰ ਵਿਰਲੇ ਹਨ। ਤੇ ਵਿਰਲੇ ਸੰਸਾਰ ਵਿੱਚ ਸ਼ਬਦ ਸੁਰਤ ਹੋਏ ਮਿਰਗ ਮਰੰਦੇ।
ਭਾਈ ਗੁਰਦਾਸ ਜੀ ਫਰਮਾਨ ਕਰਦੇ ਅਗਲੀ ਪੰਕਤੀ ਵਿੱਚ, ਕਹਿੰਦੇ ਸ਼ਬਦ ਦੀ ਪ੍ਰੀਤ ਵਿਖੇ ਮਿਰਗ ਵਾਂਗ ਪ੍ਰੀਤ ਕਰਕੇ ਜੋ ਮਰਦੇ, ਭਾਵ ਕਿ ਮੋਹਿਤ ਹੋ ਜਾਂਦੇ ਨੇ, ਉਹ ਸੰਸਾਰ ਵਿੱਚ ਵਿਰਲੇ ਹਨ। ਸ਼ਬਦ ਦੀ ਪ੍ਰੀਤ ਦੇ ਵਿਖੇ, ਸ਼ਬਦ ਦੀ ਪ੍ਰੀਤ ਦੇ ਵਿੱਚ ਨਾਦ ਕੁਰੰਗ ਕਹਿ ਬੇਦਿਆ ਸਨਮੁਖ ਉਠ ਧਾਵੈ। ਕਹਿੰਦੇ ਵਿਰਲੇ ਤੇ ਵਿਰਲੇ ਸੰਸਾਰ ਵਿੱਚ ਸ਼ਬਦ ਸੁਰਤ ਹੋਏ ਮਿਰਗ ਮਰੰਦੇ। ਜਿਹੜਾ ਮਿਰਗ ਹੁੰਦਾ ਨਾ, ਮਿਰਗ ਹਿਰਨ ਜਿਹੜਾ ਆ, ਜਦੋਂ ਉਸ ਨੂੰ ਸ਼ਿਕਾਰੀ ਨੇ ਪਕੜਨਾ ਹੁੰਦਾ, ਉਹ ਹੰਡੇ ਘੇੜੇ ਦੀ ਆਵਾਜ਼ ਕਰਦਾ ਆ, ਨਾਦ। ਜਦੋਂ ਉਸ ਨੂੰ ਵਜਾਉਂਦਾ ਆ ਤੇ ਮਿਰਗ ਜਿਹੜਾ ਉਸ ਨਾਦ, ਉਸ ਆਵਾਜ਼ ਦਾ ਕਰਕੇ ਦੌੜਿਆ ਆਉਂਦਾ। ਜਿੱਧਰ ਨੂੰ ਸ਼ਿਕਾਰੀ ਲੈ ਜਾਂਦਾ, ਉਹ ਪਿੱਛੇ ਪਿੱਛੇ ਤੁਰਿਆ ਆਉਂਦਾ। ਨਾਦ ਕੁਰੰਗੇ ਬੇਧਿਆ ਸਨਮੁਖ ਉਠ ਧਾਵੈ, ਉਸੇ ਵੇਲੇ ਉੱਠ ਕੇ ਦੌੜਦਾ ਆ, ਉਹਦੇ ਵੱਲ ਨੂੰ ਸਨਮੁਖ ਉਹਦੇ ਵੱਲ ਨੂੰ ਜਾਂਦਾ ਆ ਜਿੱਧਰੋਂ ਉਹ ਆਵਾਜ਼ ਆਉਂਦੀ ਹੈ। ਇੰਨਾ ਸੁਰਤ ਜੋੜ ਲੈਂਦਾ ਉਹ ਆਵਾਜ਼ ਦੇ ਵਿੱਚ, ਨਾਦ ਦੇ ਵਿੱਚ ਇੰਨੀ ਸੁਰਤ ਜੋੜ ਲੈਂਦਾ ਆ ਤੇ ਸ਼ਿਕਾਰੀ ਉਸ ਨੂੰ ਭਾਵੇਂ ਪਕੜ ਲੈਂਦਾ ਆ, ਪਰ ਉਹ ਆਪਣੀ ਸੁਰਤ ਜਿਹੜੀ ਆ ਉਸ ਸ਼ਬਦ ਦੇ ਵਿੱਚ, ਉਸ ਨਾਦ ਦੇ ਵਿੱਚ ਜੋੜ ਕਰਕੇ ਰੱਖਦਾ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਕਹਿੰਦੇ ਉਹ ਵੀ ਸਿੱਖ ਵਿਰਲੇ ਹੀ ਹੈ ਜਿਹੜੇ ਸ਼ਬਦ ਦੀ ਪ੍ਰੀਤ ਵਿਖੇ ਮਿਰਗ ਵਾਂਗ ਪ੍ਰੀਤ ਕਰਕੇ ਜੋ ਮਰਦੇ, ਭਾਵ ਮੋਹਿਤ ਹੋ ਜਾਂਦੇ ਨੇ, ਉਹ ਸੰਸਾਰ ਦੇ ਵਿੱਚ ਵਿਰਲੇ ਹਨ। ਤੇ ਵਿਰਲੇ ਸੰਸਾਰ ਵਿੱਚ ਚਰਨ ਕਵਲ ਹੋਏ ਭਵਰ ਭਵੰਦੇ। ਕਹਿੰਦੇ ਉਹ ਵੀ ਸੰਸਾਰ ਦੇ ਵਿੱਚ ਵਿਰਲੇ ਹਨ ਜੋ ਪਿਆਰੇ ਅਕਾਲ ਪੁਰਖ ਰੂਪੀ ਜੋ ਗੁਰੂ ਦੇ ਚਰਨਾਂ ਕਮਲਾਂ ਵਿਖੇ ਭਵਰ ਹੋ ਕਰਕੇ ਨਿਵਾਸ ਕਰਦੇ ਨੇ। ਜਿਹਦਾ ਭਵਰਾ ਹੁੰਦਾ ਨਾ, ਭਵਰਾ ਕਮਲ ਦੇ ਫੁੱਲ ਤੇ ਜਾਟ ਕਰਕੇ ਬੈਠ ਜਾਂਦਾ, ਉਹਦੇ ਵਿੱਚੋਂ ਰਸ ਲੈਂਦਾ। ਦਿਨ ਦੇ ਸਮੇਂ ਤੇ ਫੁੱਲ ਖਿੜਿਆ ਹੁੰਦਾ, ਸ਼ਾਮ ਦਾ ਸਮਾਂ ਹੁੰਦਾ, ਉਹਦੀਆਂ ਪੰਖੜੀਆਂ ਫੁੱਲ ਦੀਆਂ, ਉਹ ਫਿਰ ਫੁੱਲ ਸਮੇਟਿਆ ਜਾਂਦਾ। ਦਿਨ ਵੇਲੇ ਫੁੱਲ ਖਿੜਦਾ ਆ ਤੇ ਰਾਤ ਨੂੰ ਉਹ ਇਕੱਠਾ ਹੋ ਜਾਂਦਾ। ਪਰ ਭਵਰਾ ਜਿਹੜੀ ਆ ਉਹ ਆਪਣੀ ਪ੍ਰੀਤੀ, ਆਪਣਾ ਰਸ ਜਿਹੜਾ ਉਹ ਨਹੀਂ ਛੱਡਦਾ, ਆਪਣਾ ਆਪ ਕੁਰਬਾਨ ਕਰ ਦਿੰਦਾ। ਉਹ ਵਿੱਚ ਹੀ ਆ ਜਾਂਦਾ ਫੁੱਲ ਦੇ ਵਿੱਚ ਤੇ ਵਿੱਚ ਹੀ ਆ ਕਰਕੇ ਖਤਮ ਹੋ ਜਾਂਦਾ, ਪਰ ਉਹ ਫੁੱਲ ਨੂੰ ਛੱਡਦਾ ਨਹੀਂ, ਆਪਣੇ ਰਸ ਨੂੰ ਛੱਡਦਾ ਨਹੀਂ ਹੈ।
ਇਸ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ, ਜੋ ਗੁਰੂ ਦੇ ਚਰਨਾਂ ਕਮਲਾਂ ਵਿਖੇ ਭੰਵਰ ਹੋ ਕਰਕੇ ਨਿਵਾਸ ਕਰਦੇ ਹਨ, ਉਹ ਸੰਸਾਰ ਦੇ ਵਿੱਚ ਵਿਰਲੇ ਹਨ, ਵਿਰਲੇ ਹੀ। ਜਿਹੜੇ ਸ਼ਬਦ ਦਾ ਰਸ ਲੈਂਦੇ ਨੇ, ਨਾਮ ਦਾ ਰਸ ਮਾਣਦੇ ਨੇ ਤੇ ਆਪਣਾ ਆਪ ਕੁਰਬਾਨ ਕਰ ਦਿੰਦੇ ਨੇ, ਆਪਣਾ ਅੰਦਰੋਂ ਕੁਰਬਾਨ ਕਰ ਦੇਣਾ, ਸਮਰਪਿਤ ਕਰ ਦੇਣਾ ਗੁਰੂ ਸਾਹਿਬ ਜੀ ਨੂੰ, ਤੇ ਉਹ ਰਸ ਲੈਂਦੇ ਨੇ ਸ਼ਬਦ ਦਾ, ਨਾਮ ਦਾ ਰਸ ਮਾਣਦੇ ਹਨ। ਤੇ ਵਿਰਲੇ ਸੰਸਾਰ ਵਿੱਚ ਪਿਰਮ ਸਨੇਹੀ ਮੀਨ ਤਰੰਦੇ। ਇਸੇ ਤਰ੍ਹਾਂ ਫਿਰ ਉਦਾਹਰਨ ਦਿੰਦੇ ਹੋਏ ਦੱਸਦੇ ਨੇ, ਕਹਿੰਦੇ ਉਹ ਵੀ ਵਿਰਲੇ ਜੋ ਪਿਆਰੇ ਅਕਾਲ ਪੁਰਖ ਰੂਪੀ ਸਮੁੰਦਰ ਵਿੱਚ ਪ੍ਰੇਮ ਹੋ ਕਰਕੇ ਮੱਛੀ ਵਾਂਗ ਤਰਦੇ ਹਨ, ਉਹ ਸੰਸਾਰ ਵਿੱਚ ਵਿਰਲੇ ਹਨ। ਮੀਨ ਤਰੰਦੇ, ਜਿਉ ਮਛਲੀ ਬਿਨ ਪਾਣੀਆ ਕਿਉ ਜੀਵਨ ਪਾਵੈ। ਮੱਛੀ ਦਾ ਪਾਣੀ ਤੋਂ ਬਿਨਾਂ ਜੀਵਨ ਹੀ ਨਹੀਂ। ਪਾਣੀ ਤੋਂ ਬਾਹਰ ਕੱਢ ਦਿਓ, ਤੜਫ ਤੜਫ ਕਰਕੇ ਮਰ ਜਾਵੇਗੀ ਮੱਛੀ ਜਿਹੜੀ। ਪਾਣੀ ਹੀ ਉਸ ਦਾ ਜੀਵਨ ਹੈ। ਇਸੇ ਤਰ੍ਹਾਂ ਸਿੱਖ ਦਾ ਜੀਵਨ ਗੁਰੂ ਹੈ, ਸ਼ਬਦ ਆ। ਸ਼ਬਦ ਤੋਂ ਬਿਨਾਂ ਮਰਿਆ ਹੈ, ਨਾ ਬਿਨਾਂ ਨਹੀਂ ਜੀਵਿਆ ਜਾਏ, ਵੱਡਾ ਭਾਗ ਗੁਰਮੁਖ ਹਰ ਪਾਏ। ਨਾਮ ਤੋਂ ਬਿਨਾਂ, ਸ਼ਬਦ ਤੋਂ ਬਿਨਾਂ ਜੀਵਨ ਨਹੀਂ ਹੈ, ਮਰੇ ਹਾਂ। ਤੇ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ, ਤੇ ਵਿਰਲੇ ਸੰਸਾਰ ਵਿੱਚ, ਉਹ ਸੰਸਾਰ ਦੇ ਵਿੱਚ ਵਿਰਲੇ ਹੀ ਨੇ। ਪਰਮ ਸਨੇਹੀ ਮੀਨ ਤਰੰਦੇ, ਜਿਹੜੇ ਮੀਨ ਮੱਛੀ ਦੀ ਤਰ੍ਹਾਂ ਜਿਹੜੇ ਆ ਸ਼ਬਦ ਦੇ ਸਾਗਰ ਦੇ ਵਿੱਚ ਤਰਦੇ ਹਨ, ਜਿਹੜੇ ਸ਼ਬਦ ਦੇ ਗੁਰਬਾਣੀ ਦੇ ਸਾਗਰ ਦੇ ਵਿੱਚ ਤਰਦੇ ਨੇ, ਉਹ ਵਿਰਲੇ ਨੇ ਵਿਰਲੇ। ਜਿਨ੍ਹਾਂ ਨੇ ਸ਼ਬਦ ਨੂੰ ਆਪਣਾ ਜੀਵਨ ਦਾ ਆਧਾਰ ਬਣਾਇਆ, ਸ਼ਬਦ ਤੋਂ ਬਿਨਾਂ ਉਹ ਮੋਏ ਨੇ। ਜਿਸ ਤਰ੍ਹਾਂ ਮੱਛੀ ਪਾਣੀ ਤੋਂ ਬਿਨਾਂ ਮਰੀ ਹੈ, ਮੋਈ ਹੈ, ਇਸੇ ਤਰ੍ਹਾਂ ਉਹ ਵਿਰਲੇ ਸਿੱਖ ਨੇ ਜਿਹੜੇ ਸ਼ਬਦ ਤੋਂ ਬਿਨਾਂ ਉਹ ਮੋਏ ਨੇ, ਵਿਰਲੇ ਨੇ, ਗੁਰੂ ਤੋਂ ਬਿਨਾਂ ਨਹੀਂ ਜਿਉਂਦੇ, ਗੁਰੂ ਤੋਂ ਬਿਨਾਂ ਮਰਿਆਂ ਬਰਾਬਰ ਨੇ। ਪਰ ਭਾਈ ਗੁਰਦਾਸ ਜੀ ਫਰਮਾਨ ਕਰਦੇ, ਉਹ ਵੀ ਵਿਰਲੇ ਹੀ ਹਨ। ਤੇ ਵਿਰਲੇ ਸੰਸਾਰ ਵਿੱਚ ਗੁਰ ਸਿੱਖ ਸੇਵ ਕਰੰਦੇ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਉਹ ਵੀ ਸੰਸਾਰ ਦੇ ਵਿੱਚ ਵਿਰਲੇ ਹਨ ਜੋ ਗੁਰਸਿੱਖ ਗੁਰਸਿੱਖਾਂ ਦੀ ਸੇਵਾ ਮਨੋਂ ਤਨੋਂ ਹੋ ਕਰਕੇ ਕਰਦੇ ਨੇ, ਉਹ ਵੀ ਸੰਸਾਰ ਦੇ ਵਿੱਚ ਵਿਰਲੇ ਹੀ ਨੇ। ਗੁਰਸਿੱਖ ਗੁਰਸਿੱਖ ਦੀ ਸੇਵਾ ਕਰੇ, ਸ਼ਰਧਾ ਭਾਵਨਾ ਦੇ ਨਾਲ ਗੁਰੂ ਕਾ ਸਿੱਖ ਜਾਣ ਕਰਕੇ ਸੇਵਾ ਕਰਨੀ, ਗੁਰੂ ਕਾ ਸਿੱਖ ਜਾਣ ਕਰਕੇ ਉਹਦੀ ਸੇਵਾ ਕਰੇ। ਤੇ ਸੇਵਾ ਜਿਹੜੀ ਆ ਮਨੋਂ ਤਨੋਂ ਹੋ ਕਰਕੇ ਕਰੇ, ਗੁਰੂ ਕਾ ਸਿੱਖ ਜਾਣ ਕਰਕੇ। ਗੁਰੂ ਕੇ ਸਿੱਖ ਦੀ ਸੇਵਾ, ਟਹਿਲ ਸੇਵਾ ਕਰਨੀ ਬਹੁਤ ਵੱਡਾ ਪੁੰਨ ਆ, ਫਲ ਆ। ਗੁਰੂ ਕੇ ਸਿੱਖ, ਗੁਰੂ ਦੇ ਸਿੱਖ ਦੀ ਸੇਵਾ ਕਰੇ। ਪਰ ਅਸੀਂ ਸੇਵਾ ਵੀ ਵੇਖਦੇ ਹਾਂ ਵੀ ਕੋਈ ਲਿਹਾਜ਼, ਕੋਈ ਤਗੜਾ ਬੰਦਾ ਵੇਖ ਕਰਕੇ ਕਰਦੇ ਆ, ਇਹਦਾ ਕਿਹਦੇ ਨਾਲ ਸੰਬੰਧ ਆ। ਗੁਰਸਿੱਖ, ਜਿਹੜਾ ਗੁਰੂ ਦਾ ਸਿੱਖ ਆ, ਜਿਹੜਾ ਗੁਰੂ ਦੇ ਨਾਲ ਜੁੜਿਆ ਹੋਇਆ ਆ, ਜਿਸ ਨੇ ਗੁਰੂ ਦੀ ਸਿੱਖਿਆ ਗ੍ਰਹਿਣ ਕੀਤੀ ਹੋਈ ਹੈ, ਤੇ ਗੁਰਸਿੱਖ ਦੀ ਸੇਵਾ ਜਿਹੜੀ ਆ, ਜੋ ਗੁਰਸਿੱਖ ਗੁਰਸਿੱਖਾਂ ਦੀ ਸੇਵਾ ਮਨੋਂ ਤਨੋਂ ਹੋ ਕਰਕੇ ਕਰਦੇ ਨੇ, ਉਹ ਵੀ ਭਾਈ ਗੁਰਦਾਸ ਜੀ ਕਹਿੰਦੇ ਸੰਸਾਰ ਦੇ ਅੰਦਰ ਵਿਰਲੇ ਹੀ ਨੇ, ਬਹੁਤੇ ਵਿਖਾਵਾ ਹੀ ਕਰਦੇ ਨੇ। ਜਿਹੜੇ ਮਨੋਂ ਤਨੋਂ ਹੋ ਕਰਕੇ ਗੁਰਸਿੱਖਾਂ ਦੀ ਸੇਵਾ ਕਰਦੇ ਨੇ ਤੇ ਵਿਰਲੇ ਸੰਸਾਰ ਵਿੱਚ, ਉਹ ਵੀ ਸੰਸਾਰ ਦੇ ਵਿੱਚ ਵਿਰਲੇ ਹਨ। ਭੈ ਵਿੱਚ ਜੰਮਨ ਭੈ ਰਹਿਨ, ਭੈ ਵਿੱਚ ਮਾਰੇ ਗੁਰਸਿੱਖ ਜੀਵੰਦੇ। ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਭੈ ਵਿੱਚ ਜੰਮਨ, ਭੈ ਵਿੱਚ, ਜਿਹੜੇ ਭੈ ਦੇ ਵਿੱਚ ਜੰਮਦੇ ਤੇ ਭੈ ਦੇ ਵਿੱਚ ਰਹਿੰਦੇ ਨੇ, ਔਰ ਭੈ ਵਿਖੇ ਹੀ ਮਰਦੇ ਨੇ, ਉਹ ਗੁਰਸਿੱਖ ਸਦਾ ਹੀ ਜਿਉਂਦੇ ਹਨ। ਆਖੋ ਸਤਨਾਮ। ਜਿਹੜੇ ਭੈ ਦੇ ਵਿੱਚ, ਪਰਮੇਸ਼ਰ ਦੇ ਗੁਰੂ ਸਾਹਿਬ ਜੀ ਦੇ ਭੈ ਦੇ ਵਿੱਚ ਜੰਮ ਕੇ ਤੇ ਭੈ ਦੇ ਵਿੱਚ ਹੀ ਰਹਿੰਦੇ ਨੇ, ਭੈ ਵਿਖੇ ਹੀ ਮਰਦੇ ਨੇ, ਉਹ ਗੁਰਸਿੱਖ ਸਦਾ ਹੀ ਜਿਉਂਦੇ ਨੇ। ਭੈ ਵਿੱਚ ਜੰਮਨ ਭੈ ਰਹਿਣ, ਭੈ ਦੇ ਵਿੱਚ ਜੰਮੇ ਨੇ ਤੇ ਭੈ ਦੇ ਵਿੱਚ ਹੀ ਰਹਿੰਦੇ ਨੇ, ਭੈ ਵਿੱਚ ਮਰ, ਭੈ ਦੇ ਵਿੱਚ ਹੀ ਮਰਦੇ ਨੇ। ਗੁਰਸਿੱਖ ਜੀਵੰਦੇ, ਉਹ ਗੁਰਸਿੱਖ ਸਦਾ ਹੀ ਜਿਉਂਦੇ ਨੇ, ਸਦਾ ਹੀ, ਉਹ ਮਰੇ ਨਹੀਂ ਹੈ, ਉਹ ਸਦਾ ਹੀ ਜਿਉਂਦੇ ਨੇ। ਜਿਹੜੇ ਗੁਰੂ ਪਾਤਸ਼ਾਹ ਦੇ ਭੈ ਦੇ ਵਿੱਚ ਰਹਿੰਦੇ ਨੇ, ਭੈ ਦੇ ਵਿੱਚ। ਪਰ ਸਾਨੂੰ ਤੇ ਗੁਰੂ ਦਾ ਹੁਣ ਭੈ ਹੀ ਨਹੀਂ ਰਹਿ ਗਿਆ, ਗੁਰੂ ਦਾ ਕੋਈ ਡਰ ਹੀ ਨਹੀਂ, ਗੁਰੂ ਦਾ ਭੈ ਹੀ ਨਹੀਂ। ਭੈ ਕੀ ਸੀ? ਡਰ, ਭੈ, ਅਦਬ ਕਰਨਾ।
ਜਿਸ ਬੱਚੇ ਨੂੰ ਮਾਂ ਬਾਪ ਦਾ ਡਰ ਆ ਨਾ, ਉਹ ਬੱਚਾ ਕਦੇ ਮਾੜੇ ਪਾਸੇ ਵੱਲ ਨਹੀਂ ਜਾਂਦਾ, ਡਰ ਰੱਖਦਾ ਆ। ਡਰ ਤੋਂ ਇਹ ਨਹੀਂ ਵੀ ਕੋਈ ਡਰਾਉਣਾ ਆ, ਡਰ ਦਾ ਇਹ ਹੁੰਦਾ ਵੀ ਅਦਬ ਕਰਨਾ, ਉਹਦੇ ਭੈ ਦੇ ਵਿੱਚ, ਡਰ ਦੇ ਵਿੱਚ ਰਹਿਣਾ। ਇਸੇ ਤਰ੍ਹਾਂ ਜਿਹੜਾ ਗੁਰੂ ਕਾ ਸਿੱਖ ਗੁਰੂ ਦੇ ਭੈ ਦੇ ਵਿੱਚ ਰਹਿੰਦਾ ਨਾ, ਉਹ ਵੀ ਕਦੇ ਮਾੜੇ ਕਰਮ ਨਹੀਂ ਕਰਦਾ। ਜਦੋਂ ਭੈ ਹੀ ਨਾ ਰਹਿ ਗਿਆ ਗੁਰੂ ਪਾਤਸ਼ਾਹ ਦਾ, ਗੁਰੂ ਦੇ ਸਨਮੁਖ ਕੁਰਸੀਆਂ ਤੇ ਬੈਠ ਗਏ, ਸੋਫੇ ਲਾ ਲਏ, ਗੁਰੂ ਪਾਤਸ਼ਾਹ ਦੀ ਬਰਾਬਰਤਾ ਕੀਤੀ, ਗੁਰੂ ਪਾਤਸ਼ਾਹ ਦਾ ਕੋਈ ਸਤਿਕਾਰ ਹੀ ਨਹੀਂ, ਤੇ ਫਿਰ ਭੈ ਕਾਹਦਾ? ਗੁਰੂ ਦਾ ਡਰ ਨਹੀਂ। ਬੰਦਿਆਂ ਦਾ ਡਰ ਸਾਨੂੰ ਜ਼ਰੂਰੀ ਆ, ਬੰਦਿਆਂ ਦਾ ਡਰ, ਪਰ ਗੁਰੂ ਪਾਤਸ਼ਾਹ ਦਾ ਕੋਈ ਡਰ ਨਹੀਂ ਆ। ਗੁਰੂ ਪਾਤਸ਼ਾਹ ਦਾ, ਗੁਰੂ ਪਾਤਸ਼ਾਹ ਦਾ ਕੋਈ ਡਰ ਨਹੀਂ ਰੱਖਦੇ ਮਨ ਦੇ ਵਿੱਚ, ਕੋਈ ਭੈ ਨਹੀਂ ਰਹਿ ਗਿਆ। ਗੁਰਦੁਆਰੇ ਆਏ, ਉੱਥੇ ਹੀ ਫੋਨ ਸੁਣੀ ਗਏ, ਅਰਦਾਸ ਦੇ ਵਿੱਚ ਵੀ ਫੋਨ ਸੁਣ ਲਿਆ, ਹੁਕਮਨਾਮਾ ਲਿਆ ਤੇ ਸੁਣਿਆ ਨਹੀਂ ਤੇ ਬਾਹਰ ਚਲੇ ਗਏ, ਕਿਉਂਕਿ ਡਰ ਨਹੀਂ। ਜੱਜ ਦੇ ਕਦੇ ਪੇਸ਼ ਹੁੰਦੇ, ਜੱਜ ਦੇ ਕਦੇ ਜਾਈਦਾ, ਐਨ ਸਿੱਧੇ ਹੋ ਕੇ ਖੜੇ ਹੁੰਦੇ ਉੱਥੇ, ਨਾ ਕੋਈ ਫੋਨ, ਨਾ ਕਿਸੇ ਦੇ ਨਾਲ ਗੱਲਬਾਤ, ਕਿਉਂਕਿ ਡਰ ਹੁੰਦਾ ਉਹਦਾ, ਇਹਦਾ ਡਰ ਆ। ਤੇ ਗੁਰੂ ਪਾਤਸ਼ਾਹ, ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਨਿੰਦਿਆ ਚੁਗਲੀ ਕਰਨ ਤੋਂ ਵੀ ਅਸੀਂ ਭੈ ਨਹੀਂ ਰੱਖਦੇ। ਗੁਰੂ ਦਾ ਅਦਬ ਨਹੀਂ, ਗੁਰੂ ਦਾ ਭੈ ਨਹੀਂ। ਜਿਨ ਪੈ ਅਦਬ ਨ ਬਾਣੀ ਧਾਰਾ, ਜਾਨੋ ਸੋ ਗੁਰ ਸੋ ਸਿੱਖ ਨਹੀਂ ਹਮਾਰਾ। ਇਤਿਹਾਸਕ ਬਚਨ ਨੇ ਗੁਰੂ ਪਾਤਸ਼ਾਹ ਦੇ ਵੀ ਜਿਹੜਾ ਗੁਰੂ ਕਾ ਸਿੱਖ ਭੈ ਤੇ ਅਦਬ ਨਹੀਂ ਰੱਖਦਾ ਗੁਰੂ ਪਾਤਸ਼ਾਹ ਦਾ, ਪਾਤਸ਼ਾਹ ਕਹਿੰਦੇ ਉਹ ਮੇਰਾ ਸਿੱਖ ਹੀ ਨਹੀਂ ਹੈ। ਭਾਈ ਗੁਰਦਾਸ ਜੀ ਵੀ ਫਰਮਾਨ ਕਰਦੇ ਨੇ, ਭੈ ਵਿੱਚ ਜੰਮਨ ਭੈ ਰਹਿਨ, ਭੈ ਵਿੱਚ ਮਰ ਗੁਰਸਿੱਖ ਜੀਵੰਦੇ। ਉਹ ਗੁਰੂ ਕੇ ਸਿੱਖ ਸਦਾ ਹੀ ਜਿਉਂਦੇ ਨੇ, ਜਿਹੜੇ ਭੈ ਦੇ ਵਿੱਚ ਜੰਮੇ ਨੇ, ਭੈ ਦੇ ਵਿੱਚ ਰਹਿੰਦੇ ਨੇ ਤੇ ਭੈ ਦੇ ਵਿੱਚ ਹੀ ਮਰਦੇ ਹਨ। ਗੁਰਮੁਖ ਸੁਖ ਫਲ ਪਿਰਮ ਚਖੰਦੇ, ਤੇ ਗੁਰਮੁਖ ਹੀ ਪਿਆਰੇ ਹਨ ਜੋ ਵਾਹਿਗੁਰੂ ਸੁਖ ਫਲ ਚੱਖਦੇ। ਜਿਹੜੇ ਗੁਰੂ ਕਾ ਵਾਹਿਗੁਰੂ ਜੀ ਦਾ ਸੁੱਖ ਫਲ ਚੱਖਦੇ ਨੇ, ਉਹ ਪਿਆਰੇ ਨੇ। ਗੁਰਮੁਖ ਹੀ ਪਿਆਰੇ ਹਨ ਜੋ ਵਾਹਿਗੁਰੂ ਦੇ ਸੁੱਖ ਫਲ ਚੱਖਦੇ ਹਨ, ਉਹ ਗੁਰੂ ਦੇ ਪਿਆਰੇ ਨੇ। ਵਿਰਲੇ ਨੇ, ਭਾਈ ਗੁਰਦਾਸ ਜੀ ਨੇ ਪਹਿਲਾਂ ਬਿਆਨ ਕੀਤਾ, ਉਹ ਵਿਰਲੇ ਨੇ।
ਗੁਰਮੁਖ ਸੁਖ ਫਲ ਪਿਰਮ ਚਖੰਦੇ। ਅਖੀਰਲੀ ਪੰਕਤੀ ਵਿੱਚ ਫਰਮਾਨ ਕਰਦੇ ਨੇ ਕਿ ਗੁਰਮੁਖ ਸੁਖ ਫਲ ਪਿਰਮ ਚਖੰਦੇ। ਤੇ ਗੁਰਮੁਖ ਜਨ ਜਿਹੜੇ ਨੇ, ਗੁਰਮੁਖ ਹੀ ਪਿਆਰੇ ਹਨ, ਜੋ ਵਾਹਿਗੁਰੂ ਦੇ ਸੁਖ ਫਲ ਚਖੰਦੇ, ਚੱਖਦੇ ਹਨ। ਅਗਲੀ ਪੌੜੀ ਵਿੱਚ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਸਿੱਖੀ ਜਿਹੜੀ ਹੈ ਸਰਬ ਸਰੋਮਣੀ ਹੈ, ਸਭ ਤੋਂ ਉੱਚੀ ਹੈ। ਗੁਰਸਿੱਖੀ ਜਿਹੜੀ ਨਾ, ਸਿੱਖੀ ਜਿਹੜੀ ਹੈ ਨਾ, ਸਾਰਿਆਂ ਤੋਂ ਸਰੋਮਣੀ ਹੈ, ਸਾਰਿਆਂ ਤੋਂ ਸਰੋਮਣੀ। ਤੇ ਸਰੋਮਣੀ ਕਿਵੇਂ ਹੈ? ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ, ਲੱਖ ਜਪ ਤਪ ਲੱਖ ਸੰਜਮਾ, ਹੋਮ ਜਗ ਲੱਖ ਵਰਤ ਕਰੰਦੇ। ਭਾਈ ਗੁਰਦਾਸ ਜੀ ਫਰਮਾਨ ਕਰਦੇ, ਕਹਿੰਦੇ ਲੱਖਾਂ ਹੀ ਜਪੀਏ ਆ, ਲੱਖਾਂ ਹੀ ਤਪੀਏ ਹਨ, ਲੱਖਾਂ ਹੀ ਸੰਜਮ, ਲੱਖਾਂ ਵਰਤ ਨੇਮ ਆਦਿਕ ਉਪਾਵ ਕਰਦੇ ਨੇ। ਲੱਖ ਜਪ ਤਪ, ਕਹਿੰਦੇ ਲੱਖ ਹੀ ਜਪ ਤਪ ਕਰਨ ਵਾਲੇ ਲੱਖਾਂ ਹੀ, ਲੱਖਾਂ ਹੀ ਸੰਜਮ, ਹੋਮ ਜਗ ਲੱਖ ਵਰਤ ਕਰੰਦੇ, ਹੋਮ ਜਗ ਲੱਖ, ਇਸੇ ਤਰ੍ਹਾਂ ਲੱਖਾਂ ਹੀ ਵਰਤ ਰੱਖਣ ਵਾਲੇ, ਇਸੇ ਤਰ੍ਹਾਂ ਜਗ ਆਦਿ ਕਰਨ ਵਾਲੇ, ਜਗ ਲੱਖ ਵਰਤ ਕਰੰਦੇ, ਲੱਖਾਂ ਹੀ ਜਗਤ ਦੇ ਵਿੱਚ ਵਰਤ ਆਦਿਕ ਰੱਖਣ ਵਾਲੇ। ਇਹ ਇੱਕ ਦੋ ਨਹੀਂ, ਭਾਈ ਗੁਰਦਾਸ ਜੀ ਕਹਿੰਦੇ ਲੱਖਾਂ ਹੀ ਹਨ। ਲੱਖ ਤੀਰਥ ਲੱਖ ਊਲਖਾ, ਲੱਖ ਪੁਰੀਆ ਲੱਖ ਪੁਰਬ ਲਗੰਦੇ। ਲੱਖਾਂ ਤੀਰਥ ਤੇ ਲੱਖਾਂ ਹੀ ਕੰਨ ਪਾਟੇ ਜੋਗੀਸਰ ਹਨ। ਲੱਖਾਂ ਪੁਰੀਆਂ, ਲੱਖਾਂ ਹੀ ਪੁਰਬ ਕੁੰਭ ਆਦਿਕ ਲੱਗਦੇ ਹਨ। ਪੁਰਬ ਲਗੰਦੇ, ਪੁਰਬ ਆਦਿਕ, ਕੁੰਭ ਦਾ ਪੁਰਬ ਜਾਂ ਇਸੇ ਤਰ੍ਹਾਂ ਲੱਖਾਂ ਹੀ, ਭਾਈ ਗੁਰਦਾਸ ਜੀ ਕਹਿੰਦੇ ਪੁਰਬ ਲਗੰਦੇ, ਲੱਖਾਂ ਹੀ ਪੁਰਬ ਲੱਗਦੇ ਹਨ। ਇੱਕ ਨਹੀਂ, ਦੋ ਨਹੀਂ, ਲੱਖਾਂ ਹੀ, ਲੱਖਾਂ ਤੀਰਥ, ਲੱਖਾਂ ਹੀ ਕੰਨ ਪਾਟੇ ਜੋਗੀਸਰ, ਲੱਖਾਂ ਪੁਰੀਆਂ, ਲੱਖਾਂ ਪੁਰਬ ਤੇ ਕੁੰਭ ਆਦਿਕ। ਪੁਰਬ ਕਹਿੰਦੇ ਕੁੰਭ ਆਦਿਕ ਦੇ ਮੇਲੇ ਐਸੇ ਲੱਗਦੇ ਨੇ। ਇਹ ਲੱਖਾਂ ਹੀ ਹਨ। ਦੇਵੀ ਦੇਵਲ ਦੇਹੁਰੇ, ਲੱਖ ਪੁਜਾਰੀ ਪੂਜ ਕਰੰਦੇ।
ਇਸੇ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਕਹਿੰਦੇ ਲੱਖਾਂ ਹੀ ਠਾਕੁਰ ਦੁਆਰੇ ਦੇਹੁਰੇ ਸਮਾਧਾਂ, ਲੱਖਾਂ ਪੁਜਾਰੀ ਪੂਜਾ ਕਰਨ ਹਾਰੇ ਹਨ। ਦੇਵੀ ਦੇਵਲ ਦੇਹੁਰੇ ਲੱਖ ਪੁਜਾਰੀ ਪੂਜ ਕਰੰਦੇ। ਕਹਿੰਦੇ ਲੱਖਾਂ ਹੀ ਠਾਕੁਰ ਦੁਆਰੇ ਦੇਹੁਰੇ ਸਮਾਧਾਂ ਤੇ ਲੱਖਾਂ ਹੀ ਉੱਥੇ ਉਹਨਾਂ ਦੇ ਪੁਜਾਰੀ ਪੂਜਾ ਕਰਨ ਵਾਲੇ ਹਨ। ਜਲ ਥਲ ਮਹੀਅਲ ਭਰਮੰਦੇ, ਕਰਮ ਧਰਮ ਲੱਖ ਫੇਰ ਫਿਰੰਦੇ। ਕਹਿੰਦੇ ਲੱਖਾਂ ਹੀ ਜਲਾਂ ਥਲਾਂ ਪ੍ਰਿਥਵੀ ਆਕਾਸ਼ਪੁਰ ਭਾਉਣ ਹਾਰੇ ਹਨ। ਕਈ ਲੱਖਾਂ ਕਰਮਾਂ ਧਰਮਾਂ ਦੇ ਫੇਰਾਂ ਵਿੱਚ ਫਿਰਦੇ ਹਨ। ਅਕਾਲ ਪੁਰਖ ਇਹ ਲੱਖਾਂ ਹੀ ਨੇ ਜਿਹੜੇ ਜਲਾਂ ਥਲਾਂ ਪ੍ਰਿਥਵੀ ਆਕਾਸ਼ ਪੁਰਬ ਭਾਉਣ ਹਾਰੇ ਹਨ, ਕਿ ਲੱਖਾਂ ਕਰਮਾਂ ਧਰਮਾਂ ਦੇ ਫੇਰਾਂ ਵਿੱਚ ਫਿਰਦੇ ਹਨ। ਲੱਖ ਪਰਬਤ ਵਣ ਖੰਡ ਲੱਖ, ਲੱਖ ਉਦਾਸੀ ਹੋਏ ਭਵੰਦੇ। ਕਹਿੰਦੇ ਇਸੇ ਤਰ੍ਹਾਂ ਅੰਗਾਂ ਨੂੰ ਅੰਗ, ਇਸੇ ਤਰ੍ਹਾਂ ਲੱਖਾਂ ਪਹਾੜਾਂ, ਕਹਿੰਦੇ ਲੱਖਾਂ ਹੀ ਪਰਬਤ, ਲੱਖ ਪਰਬਤ ਪਹਾੜ ਨੇ, ਵਣ ਖੰਡ, ਵਣ ਖੰਡਾਂ ਵਿਖੇ ਉਦਾਸੀ ਹੋ ਕੇ ਗ੍ਰਹਿਸਤ ਨੂੰ ਛੱਡ ਕਰਕੇ ਬਾਹਰ ਭਟਕਦੇ ਨੇ। ਲੱਖ ਪਰਬਤ ਵਣ ਖੰਡ ਲੱਖ, ਲੱਖ ਉਦਾਸੀ ਹੋਏ ਭਵੰਦੇ। ਲੱਖਾਂ ਹੀ ਪਰਬਤ ਵਣ ਖੰਡ, ਲੱਖਾਂ ਹੀ ਤੇ ਲੱਖਾਂ ਹੀ ਜਿਹੜੇ ਉਦਾਸੀ ਹੋ ਗਏ ਨੇ, ਗ੍ਰਹਿਸਤ ਨੂੰ ਛੱਡ ਕਰਕੇ, ਕਹਿੰਦੇ ਉਦਾਸੀ ਘਰ ਬਾਰ ਛੱਡ ਦਿੱਤਾ, ਉਹ ਲੱਖਾਂ ਹੀ ਭਵੰਦੇ ਭਟਕਦੇ ਹਨ। ਅਗਨੀ ਅੰਗ ਜਲਾਇੰਦੇ, ਲੱਖ ਹਿਮਾਚਲ ਜਾਏ ਗਲੰਦੇ। ਕਹਿੰਦੇ ਇਸੇ ਤਰ੍ਹਾਂ ਅਗਨੀ ਅੰਗ ਜਲਾਇੰਦੇ, ਅਗਨ ਕਈ ਧੂਣੀਆਂ ਲਾ ਕਰਕੇ ਬੈਠੇ ਨੇ, ਤਪਦੇ ਨੇ, ਅੰਗਾਂ ਨੂੰ ਅੰਗ ਨਾਲ ਸਾੜਦੇ ਨੇ ਕਈ। ਲੱਖਾਂ ਹਿਮਾਲਾ ਪਹਾੜ ਪਰ ਜਾ ਕਰਕੇ ਗਲ ਜਾਂਦੇ ਨੇ, ਲੱਖਾਂ ਹੀ ਹਨ। ਅਗਨੀ ਅੰਗ ਜਲਾਇੰਦੇ, ਲੱਖਾਂ ਹਿਮਾਚਲ ਜਾਏ ਗਲੰਦੇ। ਲੱਖਾਂ ਹੀ ਹੁਣ ਅਗਨੀ 'ਚ ਬੈਠੇ ਨੇ, ਧੂਣੀਆਂ ਤਾ ਕਰਕੇ ਬੈਠੇ ਨੇ। ਹੁਣ ਆਹ ਵੀ ਪਖੰਡ ਜਿਹਾ ਬੜਾ ਚੱਲਿਆ, ਗਰਮੀਆਂ ਦੇ ਵਿੱਚ ਧੂਣੀ ਤਪਾ ਕੇ ਬੈਠ ਜਾਂਦੇ ਆ ਲੋਕ, ਬੜੇ ਮੰਨੀ ਜਾਂਦੇ ਉਹਨਾਂ ਨੂੰ ਜੀ, ਬੜੇ ਕਰਨੀ ਵਾਲੇ ਮਹਾਂਪੁਰਖ ਆ ਗਏ, ਗਰਮੀਆਂ 'ਚ ਧੂਣੀ ਧਵਾ ਕਰਕੇ ਬੈਠੇ ਨੇ। ਭਾਈ ਗੁਰਦਾਸ ਜੀ ਕੀ ਕਹਿੰਦੇ, ਪਖੰਡ ਦਾ ਖੰਡਨ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਅੰਦਰ ਵੀ ਇਸ ਗੱਲ ਦਾ ਖੰਡਨ ਕੀਤਾ ਗਿਆ।
ਭਾਈ ਗੁਰਦਾਸ ਜੀ ਕਹਿੰਦੇ ਲੱਖਾਂ ਹੀ ਇਸੇ ਤਰ੍ਹਾਂ ਧੂਣੀਆਂ ਤਪਾ ਕਰਕੇ ਬੈਠੇ ਨੇ, ਆਪਣੇ ਅੰਗਾਂ ਨੂੰ ਸਾੜਦੇ ਨੇ। ਲੱਖਾਂ ਹੀ ਪਹਾੜਾਂ 'ਚ ਚੜ੍ਹ ਕਰਕੇ, ਕਈ ਬਰਫਾਂ 'ਚ ਜਾ ਕਰਕੇ ਬੈਠੇ ਨੇ, ਬਰਫਾਂ 'ਚ ਜਾ ਕਰਕੇ ਲੱਖਾਂ ਹੀ, ਤੇ ਆਪਣੇ ਜਿਹੜੇ ਨੇ ਉੱਥੇ ਗਲ ਜਾਂਦੇ ਨੇ। ਜਾਏ ਗਲੰਦੇ, ਬਰਫ਼ 'ਚ ਬੈਠੇ, ਠੰਡ 'ਚ ਬੈਠੇ ਜਿਹੜੇ ਨੇ ਉਹ ਗਲਦੇ ਹਨ। ਪਰ ਫਲ ਕੀ ਪ੍ਰਾਪਤ ਹੋਇਆ? ਪਰੰਤੂ ਫਲ ਕੀ ਹੁੰਦਾ ਹੈ? ਅਖੀਰਲੀ ਪੰਕਤੀ ਵਿੱਚ ਹੁਣ ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ, ਗੁਰਸਿੱਖੀ ਸੁਖ ਤਿਲ ਨਾ ਲਹੰਦੇ। ਕਹਿੰਦੇ ਸਾਰੇ ਜੋ ਵੀ ਆਪ ਜੀ ਨੇ ਸਰਵਣ ਕੀਤਾ ਪਹਿਲਾਂ, ਕਹਿੰਦੇ ਸਾਰੇ ਐਸੇ ਕਰਮ ਕਰਨ ਵਾਲੇ ਜਿਹੜੇ ਨਾ, ਇਹ ਗੁਰਸਿੱਖੀ ਦੇ ਫਲ ਦੇ ਇੱਕ ਤਿਲ ਮਾਤਰ ਵੀ ਆਨੰਦ ਪ੍ਰਾਪਤ ਨਹੀਂ ਕਰ ਸਕਦੇ। ਆਖੋ ਸਤਨਾਮ। ਕਹਿੰਦੇ ਜਿੰਨਾ ਚਿਰ ਮਰਜ਼ੀ ਧੂਣੀਆਂ ਤਪਾਈ ਬੈਠਾ ਰਹਿ, ਬਰਫਾਂ 'ਚ ਜਾ ਕੇ ਬੈਠ ਜਾ। ਇਸੇ ਤਰ੍ਹਾਂ ਲੱਖਾਂ ਹੀ ਸੰਜਮਾਂ ਵਾਲੇ, ਜਪ ਤਪ ਕਰਨ ਵਾਲੇ, ਨੇਮ ਆਦਿਕ ਵਰਤ ਰੱਖਣ ਵਾਲੇ, ਤੀਰਥਾਂ ਤੇ ਜਾਣ ਵਾਲੇ, ਲੱਖਾਂ ਹੀ ਕੰਨ ਪਾਟੇ ਜੋਗੀਸਰ, ਲੱਖਾਂ ਹੀ ਪੁਰੀਆਂ, ਲੱਖਾਂ ਹੀ ਪੁਰਬ, ਇਸੇ ਤਰ੍ਹਾਂ ਲੱਖਾਂ ਠਾਕੁਰਾਂ ਦੇ ਦੁਆਰੇ ਦੇਹੁਰ ਸਮਾਧਾਂ, ਲੱਖਾਂ ਪੁਜਾਰੀ ਪੂਜਨਹਾਰ, ਲੱਖਾਂ ਹੀ ਜਲਾਂ ਥਲਾਂ ਪ੍ਰਿਥਵੀ ਆਕਾਸ਼ ਪੁਰ ਪਾਉਣ ਹਾਰ ਹਨ। ਇਸੇ ਤਰ੍ਹਾਂ ਲੱਖਾਂ ਹੀ ਕਰਮਾਂ ਧਰਮਾਂ ਦੇ ਫੇਰਾਂ ਵਿੱਚ ਫਿਰਦੇ ਨੇ। ਲੱਖਾਂ ਹੀ ਪਹਾੜਾਂ ਤੇ ਬੈਠਣ ਵਾਲੇ ਵਣ ਖੰਡਾਂ ਤੇ ਉਦਾਸੀ ਹੋ ਕਰਕੇ ਬੈਠ ਗਏ, ਚਲੇ ਗਏ ਪਹਾੜਾਂ ਨੂੰ। ਤੇ ਭਾਈ ਗੁਰਦਾਸ ਜੀ ਕਹਿੰਦੇ ਇਹ ਸਾਰੇ ਹੀ ਗੁਰਸਿੱਖੀ ਸੁਖ ਤਿਲ ਨਾ ਲਹੰਦੇ। ਗੁਰਸਿੱਖੀ ਦਾ ਆਨੰਦ ਸੁੱਖ ਜਿਹੜਾ ਨਾ, ਇਹਨਾਂ ਦਾ ਤਿਲ ਮਾਤਰ ਵੀ ਨਹੀਂ ਹੈ। ਭਾਵੇਂ ਹਜ਼ਾਰਾਂ ਸਾਲ ਹੀ ਬੈਠੇ ਰਹੋ, ਗੁਰਸਿੱਖੀ ਇੰਨੀ ਉੱਚੀ ਹੈ, ਗੁਰਸਿੱਖੀ ਸਰੋਮਣੀ ਹੈ, ਗੁਰਸਿੱਖੀ ਸਰੋਮਣੀ। ਤੇ ਗੁਰੂ ਕੇ ਸਿੱਖ ਦਾ ਕੀ ਕਰਮ ਆ? ਗੁਰੂ ਪਾਤਸ਼ਾਹ ਨੇ ਕਦੇ ਨਹੀਂ ਕਿਹਾ ਤੂੰ ਜੰਗਲਾਂ 'ਚ ਚਲਿਆ ਜਾ, ਤੂੰ ਪਹਾੜਾਂ 'ਚ ਜਾ ਕਰਕੇ ਚਲਿਆ ਜਾ, ਗ੍ਰਹਿਸਤ ਛੱਡ ਦੇ। ਨਹੀਂ, ਗੁਰਸਿੱਖ ਦੀ ਨਿੱਤ ਦੀ ਕਰਨੀ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਆਹ ਕਰਮ ਕਰਨੇ ਨੇ ਗੁਰੂ ਕੇ ਸਿੱਖ ਨੇ, ਉੱਠਦਿਆਂ ਸਾਰ ਹੀ ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ, ਮੂਲ ਮੰਤਰ, ਗੁਰ ਮੰਤਰ।
ਇਸ਼ਨਾਨ ਪਾਣ ਕਰਨਾ, ਇਸ਼ਨਾਨ ਪਾਣ ਕਰਕੇ ਫਿਰ ਗੁਰੂ ਕੀ ਗੁਰਬਾਣੀ ਨੂੰ ਪੜ੍ਹਨਾ ਤੇ ਸੁਣਨਾ ਆ। ਗੁਰੂ ਕੀ ਗੁਰਬਾਣੀ ਉੱਠਦਿਆਂ ਬੈਠਦਿਆਂ ਨਾਮ ਜਪਣਾ, ਗ੍ਰਸਤ ਵਿੱਚ ਰਹਿੰਦਿਆਂ ਦਸਾਂ ਨੌਹਾਂ ਦੀ ਕਿਰਤ ਕਰਦਿਆਂ, ਗ੍ਰਸਤ ਨਹੀਂ ਛੱਡਦੇ ਨਹੀਂ, ਗ੍ਰਸਤ ਵਿੱਚ ਰਹਿੰਦਿਆਂ ਹੀ ਕੰਮ ਕਾਜ ਕਰਦਿਆਂ ਹੀ ਪਰਮੇਸ਼ਰ ਨੂੰ ਯਾਦ ਰੱਖਣਾ, ਉਹਦਾ ਸਿਮਰਨ ਕਰਨਾ, ਝੂਠ ਨਹੀਂ ਬੋਲਣਾ, ਭਲੇ ਦਾ ਕਰਮ ਕਰਨਾ, ਕਿਸੇ ਦਾ ਹੱਕ ਨਹੀਂ ਮਾਰਨਾ, ਰਿਸ਼ਵਤ ਨਹੀਂ ਲੈਣੀ, ਮਾੜੇ ਕਰਮ ਨਹੀਂ ਕਰਨੇ। ਇਹ ਗੁਰਸਿੱਖੀ ਹੈ, ਗੁਰਸਿੱਖੀ ਦੀ ਮਰਜ਼ਾਦਾ ਆ। ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਪੰਜ ਪਿਆਰੇ ਨਾਲ ਹੀ ਮਰਜ਼ਾਦਾ ਦੱਸਦੇ ਨੇ। ਤੇ ਇਹ ਸਭ ਨੂੰ ਸਰੋਮਣੀ ਆ। ਭਾਈ ਗੁਰਦਾਸ ਜੀ ਕਹਿੰਦੇ ਗੁਰਸਿੱਖੀ ਸਭ ਨਾਲੋਂ ਸਰੋਮਣੀ ਤੇ ਸਭ ਨਾਲੋਂ ਉੱਤਮ ਆ, ਇਹਦੇ ਬਰਾਬਰ ਕੋਈ ਵੀ ਨਹੀਂ ਆ। ਭਾਵੇਂ ਜਿੰਨੇ ਕੋਈ ਜਪ ਤਪ ਕਰੀ ਜਾਵੇ, ਕੋਈ ਧੂਣੀਆਂ ਤਪਾ ਕਰਕੇ ਬੈਠ ਜਾਵੇ, ਕੋਈ ਜਣਾਵਾਂ ਰੱਖੀ ਜਾਵੇ, ਕੋਈ ਕੁਝ ਕਰੀ ਜਾਵੇ, ਗੁਰਸਿੱਖੀ ਦੇ ਤਿਲ ਮਾਤਰ ਵੀ ਨਹੀਂ ਆਨੰਦ ਪ੍ਰਾਪਤ ਕਰ ਸਕਦੇ। ਗੁਰਸਿੱਖੀ ਸੁਖ ਤਿਲ ਨਾ ਲਹੰਦੇ, ਤੇ ਗੁਰਸਿੱਖੀ ਦੇ ਫਲ ਦੇ ਇੱਕ ਤਿਲ ਮਾਤਰ ਵੀ ਆਨੰਦ ਪ੍ਰਾਪਤ ਉਹ ਨਹੀਂ ਕਰ ਸਕਦੇ ਜਿੰਨਾ ਆਨੰਦ ਗੁਰਸਿੱਖੀ ਦੇ ਵਿੱਚ ਆ, ਜਿੰਨਾ ਆਨੰਦ। ਜਦੋਂ ਗੁਰੂ ਦੇ ਨਾਲ ਜੁੜ ਜਾਈਏ ਨਾ, ਗੁਰੂ ਦੇ ਹੁਕਮ ਅਨੁਸਾਰ ਜੀਵਨ ਬਤੀਤ ਕਰੀਏ, ਫਿਰ ਦੇਖਿਓ ਜ਼ਿੰਦਗੀ ਦਾ ਕਿੰਨਾ ਆਨੰਦ ਬਣਦਾ, ਕਿੰਨਾ ਆਨੰਦ ਜ਼ਿੰਦਗੀ ਦਾ। ਗੁਰੂ ਪਾਤਸ਼ਾਹ ਦੇ ਸ਼ਬਦ ਦੇ ਨਾਲ ਜੁੜੀਏ, ਨਾਮ ਦੇ ਨਾਲ ਜੁੜ ਜਾਈਏ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਦੋ ਪੌੜੀਆਂ ਦੀ ਕਥਾ ਵਿਚਾਰ ਹੋਈ ਹੈ। ਭਾਈ ਗੁਰਦਾਸ ਜੀਆਂ ਨੇ ਪਹਿਲੀ ਪੌੜੀ ਉਹਦੇ ਵਿੱਚ ਦੱਸਿਆ ਵੀ ਵਿਰਲੇ ਹੀ ਗੁਰਸਿੱਖ ਨੇ ਸੰਸਾਰ ਦੇ ਅੰਦਰ, ਜਿਹੜੇ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੂੰ ਪਤੰਗੇ ਦੀ ਤਰ੍ਹਾਂ, ਮਿਰਗ ਦੀ ਤਰ੍ਹਾਂ, ਭਵਰੇ ਦੀ ਤਰ੍ਹਾਂ, ਮੱਛੀ ਦੀ ਤਰ੍ਹਾਂ ਪ੍ਰੇਮ ਕਰਦੇ ਨੇ। ਇਸੇ ਤਰ੍ਹਾਂ ਜਿਹੜੇ ਗੁਰਸਿੱਖਾਂ ਦੀ ਤਨੋਂ ਮਨੋਂ ਸੇਵਾ ਕਰਦੇ ਨੇ, ਇਸੇ ਤਰ੍ਹਾਂ ਉਹਨਾਂ ਦਾ ਜਨਮ ਮਰਨ ਹੀ ਖਤਮ ਹੋ ਜਾਂਦਾ, ਜਨਮ ਮਰਨ ਦਾ ਗੇੜ ਹੀ। ਜਿਹੜੇ ਭੈ ਦੇ ਵਿੱਚ ਰਹਿੰਦੇ ਨੇ ਉਹ ਗੁਰਸਿੱਖ ਸਦਾ ਹੀ ਜਿਉਂਦੇ ਨੇ, ਸਦਾ ਹੀ ਜਿਉਂਦੇ। ਤੇ ਇਸੇ ਤਰ੍ਹਾਂ ਅਗਲੀ ਪੌੜੀ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਵੀ ਸਾਰੇ ਲੱਖਾਂ ਹੀ ਜਪ ਤਪ ਕਰਨ ਵਾਲੇ, ਧੂਣੀਆਂ ਤਪਾਉਣ ਵਾਲੇ, ਉਹ ਤਿਲ ਮਾਤਰ ਵੀ ਗੁਰਸਿੱਖੀ ਵਾਲਾ ਆਨੰਦ ਨਹੀਂ ਉਹਨਾਂ ਨੂੰ ਪ੍ਰਾਪਤ ਹੋ ਸਕਦਾ। ਗੁਰਸਿੱਖੀ ਸਾਰਿਆਂ ਨਾਲੋਂ ਸਰੋਮਣੀ ਹੈ, ਉੱਤਮ ਹੈ। ਸੋ ਸਤਿਗੁਰੂ ਜੀ ਕਿਰਪਾ ਬਖਸ਼ਾ, ਰਹਿਮਤਾਂ ਕਰਨ, ਸਾਨੂੰ ਵੀ ਗੁਰਸਿੱਖਾਂ ਵਾਲਾ ਜੀਵਨ ਬਖਸ਼ ਦੇਣ।
ਰਹਿਮਤਾਂ ਕਰਨ, ਇਹ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਹੈ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ ਜੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਅਗਨੀ ਅੰਗ ਜਲਾਇਂਦੇ, ਲੱਖ ਹਿਮਾਚਲ ਜਾਏ ਗਲੰਦੇ। ਗੁਰ ਸਿੱਖੀ ਸੁਖ ਤਿਲ ਨਾ ਲਹੰਦੇ। ਵਾਹਿਗੁਰੂ ਜੀ ਕਾ ਖਾਲਸਾ।